ਦੋਸਤੋ, ਕਦੇ-ਕਦੇ ਜ਼ਿੰਦਗੀ ਵਿੱਚ ਅਜਿਹੇ ਹਾਲਾਤ ਬਣ ਜਾਂਦੇ ਨੇ ਜੋ ਸਾਡੇ ਹੌਸਲੇ ਦੀ ਅਸਲ ਕਸੌਟੀ ਲੈਂਦੇ ਨੇ। ਇਹ ਹਾਲਾਤ ਸਾਨੂੰ ਦੋ ਰਾਹਾਂ ਵਿੱਚੋਂ ਚੁਣਨ ਲਈ ਮਜਬੂਰ ਕਰਦੇ ਨੇ। ਇੱਕ ਰਾਹ ਸਹਿਜਤਾ ਨਾਲ ਸਮਰਪਣ ਕਰਨ ਦਾ ਤੇ ਦੂਜਾ ਰਾਹ ਹਿੰਮਤ, ਸਮਝਦਾਰੀ ਤੇ ਨਿਡਰਤਾ ਨਾਲ ਅੱਗੇ ਵਧਣ ਦਾ। ਪਰ ਇੱਕ ਸੱਚਾਈ ਜਿਸ ਨੂੰ ਅਕਸਰ ਅਣਦੇਖਾ ਕੀਤਾ ਜਾਂਦਾ, ਉਹ ਹੈ ਇੱਕ ਐਸੀ ਤਾਕਤ ਜੋ ਹਮੇਸ਼ਾ ਸਾਡੇ ਨਾਲ ਖੜੀ ਰਹਿੰਦੀ। ਤੇ ਇਹ ਤਾਕਤ ਹੁੰਦੀ ਏ, ਇਹ ਤਾਕਤ ਕਦੇ ਕਿਸਮਤ ਦੇ ਰੂਪ ਵਿੱਚ ਹੁੰਦੀ ਆ, ਕਦੇ ਮਾਂ ਦੀਆਂ ਦੁਆਵਾਂ ਵਿੱਚ ਤੇ ਕਦੇ ਸਾਡੇ ਆਪਣੇ ਵਿਸ਼ਵਾਸ ਵਿੱਚ। ਇਸ ਕਹਾਣੀ ਵਿੱਚ ਸਫਲਤਾ ਦੇ ਪਿੱਛੇ ਨਾ ਕਿਸੇ ਪਾਠਸ਼ਾਲਾ ਦੀ ਸਿੱਖਿਆ, ਨਾ ਕਿਸੇ ਵਿਸ਼ੇਸ਼ ਹੁਨਰ ਦਾ ਜਾਦੂ, ਇਹ ਸਿਰਫ ਉਸ ਸਤਿਕਾਰ ਤੇ ਸ਼ਰਧਾ ਦੀ ਗੱਲ ਆ ਜੋ ਇੱਕ ਨਿਮਰ ਮਨੁੱਖ ਆਪਣੇ ਕਰਮਾਂ ਤੇ ਰੱਬ ਦੇ ਹੁਕਮ ਲਈ ਰੱਖਦਾ। ਕਹਾਣੀ ਅੱਗੇ ਇਹ ਜਾਣਕਾਰੀ ਦਿੰਦੀ ਸਾਨੂੰ ਕਿ ਕਿਵੇਂ ਸਮਰਪਣ, ਵਿਸ਼ਵਾਸ ਤੇ ਮਾਂ ਦੀ ਸੇਵਾ ਨੇ ਇੱਕ ਆਮ ਮਨੁੱਖ ਨੂੰ ਖਾਸ ਬਣਾ ਦਿੱਤਾ। ਬਹੁਤ ਹੀ ਦਿਲਚਸਪ ਕਹਾਣੀ ਆ, ਸੋ ਇਸ ਨੂੰ ਅੰਤ ਤੱਕ ਜ਼ਰੂਰ ਸੁਣਿਓ। ਬਹੁਤ ਪੁਰਾਣੇ ਸਮਿਆਂ ਦੀ ਗੱਲ ਆ। ਇੱਕ ਸ਼ਹਿਰ ਵਿੱਚ ਸਲੀਮ ਨਾਮ ਦਾ ਇੱਕ ਸ਼ਖਸ ਰਹਿੰਦਾ ਸੀ। ਸਲੀਮ ਦੇ ਦੋ ਭਰਾ ਵੀ ਸੀ ਤੇ ਉਹਨਾਂ ਦੇ ਪਿਤਾ ਦੀ ਮੌਤ ਕਈ ਸਾਲ ਪਹਿਲਾਂ ਹੋ ਚੁੱਕੀ ਸੀ, ਜਦ ਕਿ ਤਿੰਨਾਂ ਦੀ ਮਾਂ ਹਾਲੇ ਜਿੰਦਾ ਸੀ। ਵੱਡੇ ਦੋ ਭਰਾ ਬਾਦਸ਼ਾਹ ਦੇ ਦਰਬਾਰ ਵਿੱਚ ਕੰਮ ਕਰਦੇ ਸੀ, ਜਦ ਕਿ ਸਲੀਮ ਘਰ ਵਿੱਚ ਮਾਂ ਦੇ ਨਾਲ ਰਹਿੰਦਾ ਸੀ ਤੇ ਮਾਂ ਦੀ ਸੇਵਾ ਕਰਦਾ ਸੀ। ਸਲੀਮ ਮਾਂ ਦਾ ਬਹੁਤ ਹੀ ਆਗਿਆਕਾਰੀ ਪੁੱਤਰ ਸੀ। ਸਾਰਾ ਦਿਨ ਮਾਂ ਦੀ ਸੰਭਾਲ ਕਰਦਾ ਤੇ ਉਸ ਦੀ ਹਰ ਲੋੜ ਦਾ ਧਿਆਨ ਰੱਖਣ ਵਿੱਚ ਹੀ ਸਲੀਮ ਦਾ ਦਿਨ ਲੰਘ ਜਾਂਦਾ। ਭਰਾਵਾਂ ਨੇ ਸਲੀਮ ਨੂੰ ਕਿਹਾ ਹੋਇਆ ਸੀ ਕਿ ਘਰ ਵਿੱਚ ਮਾਂ ਦੀ ਦੇਖਭਾਲ ਕਰ ਤੇ ਉਸ ਦਾ ਖਿਆਲ ਰੱਖ, ਅਸੀਂ ਆਪੇ ਤੇਰਾ ਖਰਚਾ ਚੁੱਕਾਂਗੇ। ਸਲੀਮ ਐਸੇ ਵਿੱਚ ਖੁਸ਼ ਰਹਿੰਦਾ ਸੀ। ਇਹੀ ਵਜ੍ਹਾ ਸੀ ਕਿ ਸਲੀਮ ਨੇ ਨਾ ਤਾਂ ਕੋਈ ਵਿੱਦਿਆ ਹਾਸਲ ਕੀਤੀ ਤੇ ਨਾ ਹੀ ਕੋਈ ਹੁਨਰ ਸਿੱਖਿਆ, ਪਰ ਉਹ ਮਾਂ ਦੀ ਸੇਵਾ ਕਰਦਾ ਰਿਹਾ ਤੇ ਉਸ ਦੀਆਂ ਦੁਆਵਾਂ ਲੈਂਦਾ ਰਿਹਾ। ਸਮਾਂ ਲੰਘਦਾ ਗਿਆ ਤੇ ਦੋਵਾਂ ਭਰਾਵਾਂ ਦਾ ਵਿਆਹ ਹੋ ਗਿਆ ਤੇ ਕੁਝ ਸਮੇਂ ਬਾਅਦ ਮਾਂ ਦੀ ਵੀ ਮੌਤ ਹੋ ਗਈ। ਮਾਂ ਦੀ ਮੌਤ ਤੋਂ ਬਾਅਦ ਸਲੀਮ ਨੇ ਵੀ ਵਿਆਹ ਕਰਵਾ ਲਿਆ। ਵਿਆਹ ਤੋਂ ਬਾਅਦ ਉਸਨੇ ਕਈ ਜਗ੍ਹਾ ਕੰਮ ਲੱਭਣ ਦੀ ਕੋਸ਼ਿਸ਼ ਕਰੀ, ਪਰ ਕੋਈ ਵੀ ਹੁਨਰ ਨਾ ਹੋਣ ਕਾਰਨ ਉਸ ਨੂੰ ਢੰਗ ਦਾ ਕੰਮ ਨਾ ਮਿਲਿਆ। ਸਲੀਮ ਦੇ ਵਿਆਹ ਨੂੰ ਹਾਲੇ ਕੁਝ ਹੀ ਸਮਾਂ ਹੋਇਆ ਸੀ ਕਿ ਇਸ ਦੇ ਭਰਾਵਾਂ ਨੇ ਵੀ ਇਸ ਨੂੰ ਕਹਿ ਦਿੱਤਾ ਵੀ ਹੁਣ ਤੇਰਾ ਅਸੀਂ ਖਰਚਾ ਨਹੀਂ ਚੁੱਕ ਸਕਦੇ। ਸਲੀਮ ਨੇ ਕਿਹਾ ਕਿ ਤੁਸੀਂ ਦੋਵਾਂ ਨੇ ਹੀ ਤਾਂ ਕਿਹਾ ਸੀ ਕਿ ਅਸੀਂ ਤੇਰਾ ਸਾਰੀ ਉਮਰ ਖਰਚਾ ਚੁੱਕਾਂਗੇ, ਤੇਰੀ ਮਦਦ ਕਰਾਂਗੇ, ਹੁਣ ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਦੋਵਾਂ ਭਰਾਵਾਂ ਨੇ ਕਿਹਾ ਵੀ ਤੂੰ ਤਾਂ ਜਾਣਦਾ ਵਾ, ਹੁਣ ਸਾਡਾ ਪਰਿਵਾਰ ਆ, ਬੱਚੇ ਆ, ਅਸੀਂ ਉਹਨਾਂ ਦਾ ਖਰਚਾ ਚੁੱਕੀਏ ਜਾਂ ਸਾਰੀ ਉਮਰ ਤੈਨੂੰ ਖਵਾਉਂਦੇ ਰਹੀਏ। ਭਰਾਵਾਂ ਦੀ ਇਹ ਗੱਲ ਸੁਣ ਕੇ ਸਲੀਮ ਬਹੁਤ ਹੀ ਦੁਖੀ ਹੋਇਆ ਤੇ ਘਰ ਆ ਕੇ ਉਦਾਸ ਹਾਲਤ ਵਿੱਚ ਬੈਠ ਗਿਆ ਤੇ ਰੋਣ ਲੱਗ ਪਿਆ। ਸਲੀਮ ਦੀ ਪਤਨੀ ਨੇ ਰੋਣ ਦੀ ਵਜ੍ਹਾ ਪੁੱਛੀ ਤਾਂ ਉਸਨੇ ਸਾਰੀ ਗੱਲ ਦੱਸ ਦਿੱਤੀ। ਉਸ ਦੀ ਪਤਨੀ ਬਹੁਤ ਹੀ ਸੂਝਵਾਨ ਔਰਤ ਸੀ। ਉਸਨੇ ਆਪਣੇ ਕੋਲ ਜਮ੍ਹਾਂ ਕੁਝ ਪੈਸੇ ਲਏ ਤੇ ਸਲੀਮ ਨੂੰ ਦੇ ਕੇ ਕਿਹਾ ਵੀ ਤੁਸੀਂ ਬਾਜ਼ਾਰ ਜਾਓ ਤੇ ਉੱਥੋਂ ਇੱਕ ਚਿੱਟਾ ਲਿਬਾਸ, ਇੱਕ ਜੁੱਤੀ ਤੇ ਇੱਕ ਛੜੀ ਲੈ ਆਓ। ਸਲੀਮ ਇਹ ਸੁਣ ਕੇ ਹੈਰਾਨ ਹੋਇਆ ਪਰ ਉਹ ਆਪਣੀ ਪਤਨੀ ਦੀ ਗੱਲ ਸੁਣ ਕੇ ਬਾਜ਼ਾਰ ਤੋਂ ਉਹ ਸਾਰੀਆਂ ਚੀਜ਼ਾਂ ਲੈ ਆਇਆ। ਫਿਰ ਉਸ ਦੀ ਪਤਨੀ ਨੇ ਕਿਹਾ, ਹੁਣ ਇਸ ਤਰ੍ਹਾਂ ਕਰੋ ਕਿ ਜਿੱਥੇ ਤੁਹਾਡੇ ਦੋਵੇਂ ਭਰਾ ਕੰਮ ਕਰਦੇ ਨੇ ਨਾ, ਉੱਥੇ ਜਾਓ ਤੇ ਪੂਰੇ ਭਰੋਸੇ ਤੇ ਆਤਮ ਵਿਸ਼ਵਾਸ ਦੇ ਨਾਲ ਗੱਲ ਕਰੋ। ਇਹ ਪਤਾ ਨਾ ਲੱਗਣ ਦਿਓ ਕਿ ਤੁਸੀਂ ਅਨਪੜ੍ਹ ਹੋ ਤੇ ਤੁਹਾਨੂੰ ਦੁਨਿਆਵੀ ਗਿਆਨ ਜਾਂ ਕੋਈ ਹੁਨਰ ਨਹੀਂ ਆਉਂਦਾ। ਜੋ ਵੀ ਗੱਲ ਕਰਨੀ ਆ, ਬਸ ਡਟ ਕੇ ਕਰਨੀ ਆ। ਜਦੋਂ ਸਲੀਮ ਮਹਿਲ ਵਿੱਚ ਪਹੁੰਚਿਆ ਤਾਂ ਉਸਨੇ ਵੇਖਿਆ ਕਿ ਵਜ਼ੀਰ ਕੋਲ ਪਹਿਲਾਂ ਤੋਂ ਹੀ ਦੋ ਬੰਦੇ ਨੌਕਰੀ ਦੀ ਤਲਾਸ਼ ਵਿੱਚ ਆਏ ਹੋਏ ਸੀ। ਵਜ਼ੀਰ ਨੇ ਕਿਹਾ, ਜੇ ਤੁਹਾਡੇ ਤਿੰਨਾਂ ਵਿੱਚੋਂ ਕਿਸੇ ਨੇ ਇਹ ਦੱਸ ਦਿੱਤਾ ਕਿ ਮੇਰੀ ਇਹ ਬੰਦ ਮੁੱਠੀ ਵਿੱਚ ਕੀ ਆ, ਤਾਂ ਮੈਂ ਉਸ ਨੂੰ ਨੌਕਰੀ ਤੇ ਰੱਖ ਲਵਾਂਗਾ। ਸਵਾਲ ਬੜਾ ਹੀ ਪਚੀਦਾ ਸੀ। ਪਹਿਲੇ ਸ਼ਖਸ ਨੇ ਜਵਾਬ ਦਿੱਤਾ ਕਿ ਤੁਹਾਡੀ ਮੁੱਠੀ ਵਿੱਚ ਸੋਨੇ ਦੀ ਅੰਗੂਠੀ ਆ। ਵਜ਼ੀਰ ਨੇ ਇਨਕਾਰ ਕਰ ਦਿੱਤਾ ਤੇ ਆਪਣਾ ਸਿਰ ਹਿਲਾਇਆ। ਉਹਨੂੰ ਉੱਥੋਂ ਹੀ ਵਾਪਸ ਉਹਨੇ ਭੇਜ ਦਿੱਤਾ। ਇਸ ਤੋਂ ਬਾਅਦ ਉਸਨੇ ਦੂਜੇ ਵਿਅਕਤੀ ਨੂੰ ਪੁੱਛਿਆ ਵੀ ਤੂੰ ਦੱਸ ਮੇਰੀ ਬੰਦ ਮੁੱਠੀ ਵਿੱਚ ਕੀ ਆ? ਤਾਂ ਉਸਨੇ ਜਵਾਬ ਦਿੱਤਾ ਕਿ ਤੁਹਾਡੀ ਬੰਦ ਮੁੱਠੀ ਵਿੱਚ ਬਹੁਤ ਹੀ ਕੀਮਤੀ ਹੀਰੇ ਦੀ ਅੰਗੂਠੀ ਆ। ਇਸ ਵਾਰ ਵੀ ਵਜ਼ੀਰ ਨੇ ਇਨਕਾਰ ਵਿੱਚ ਆਪਣਾ ਸਿਰ ਹਿਲਾਇਆ ਤੇ ਉਸ ਨੂੰ ਵੀ ਉੱਥੋਂ ਤੋਰ ਦਿੱਤਾ। ਹੁਣ ਪਿੱਛੇ ਸਿਰਫ ਸਲੀਮ ਹੀ ਬਚਿਆ ਸੀ। ਵਜ਼ੀਰ ਨੇ ਕਿਹਾ ਕਿ ਕਿਉਂ ਭਾਈ, ਤੂੰ ਤਾਂ ਮੈਨੂੰ ਬਹੁਤ ਹੀ ਸਮਝਦਾਰ ਤੇ ਅਕਲਮੰਦ ਲੱਗਦਾ, ਹੁਣ ਤੂੰ ਦੱਸ ਕਿ ਮੇਰੀ ਬੰਦ ਮੁੱਠੀ ਵਿੱਚ ਕੀ ਆ? ਦੋਸਤੋ, ਸਲੀਮ ਦੀ ਮਾਂ ਉਸ ਨੂੰ ਲਾਡ ਨਾਲ ਟੇਢਾ ਕਹਿ ਕੇ ਬੁਲਾਉਂਦੀ ਸੀ। ਵਜ਼ੀਰ ਦਾ ਸਵਾਲ ਸੁਣ ਕੇ ਸਲੀਮ ਨੇ ਹੌਲੀ ਜਿਹੀ ਆਵਾਜ਼ ਵਿੱਚ ਆਪਣੇ ਆਪ ਨੂੰ ਕਿਹਾ, ਲੈ ਬਈ ਟਿੱਡਿਆ, ਤੂੰ ਤਾਂ ਅੱਜ ਮੁੱਠੀ ਵਿੱਚ ਫਸ ਗਿਆ। ਇੱਧਰ ਵਜ਼ੀਰ ਨੇ ਮੁੱਠੀ ਖੋਲ੍ਹੀ ਤਾਂ ਇਸ ਵਿੱਚ ਵਾਕਈ ਟਿੱਡਾ ਸੀ। ਸਲੀਮ ਨੇ ਤਾਂ ਆਪਣੇ ਆਪ ਨੂੰ ਕਿਹਾ ਸੀ, ਬਈ ਟਿੱਡਿਆ, ਅੱਜ ਤਾਂ ਤੂੰ ਮੁੱਠੀ ਵਿੱਚ ਫਸ ਗਿਆ, ਵੀ ਮੁਸ਼ਕਲ ਵਿੱਚ ਫਸ ਗਿਆ, ਯਾਨੀ ਕਿ ਅੱਜ ਤਾਂ ਜਾਨ ਮੁਸ਼ਕਲ ਵਿੱਚ ਪੈ ਗਈ ਆ। ਇੱਧਰ ਵਜ਼ੀਰ ਸੋਚਣ ਲੱਗਾ ਕਿ ਇਹ ਬੰਦਾ ਤਾਂ ਬਹੁਤ ਹੀ ਅਕਲਮੰਦ ਆ, ਇਸ ਨੂੰ ਤਾਂ ਸੱਚੀਓ ਪਤਾ ਲੱਗ ਗਿਆ ਕਿ ਮੇਰੀ ਮੁੱਠੀ ਵਿੱਚ ਕੀ ਆ। ਉਸਨੇ ਤੁਰੰਤ ਜਾ ਕੇ ਬਾਦਸ਼ਾਹ ਨੂੰ ਕਿਹਾ ਕਿ ਇਹ ਬੰਦਾ ਬਹੁਤ ਅਕਲਮੰਦ ਆ। ਬਾਦਸ਼ਾਹ ਨੇ ਉਸ ਨੂੰ ਮਹੀਨਾ 300 ਦਿਨਾਰ ਤਨਖਾਹ ਉੱਪਰ ਨੌਕਰੀ ਤੇ ਰੱਖ ਲਿਆ। ਸਲੀਮ ਖੁਸ਼ੀ-ਖੁਸ਼ੀ ਘਰ ਆਇਆ ਤੇ ਆਪਣੀ ਪਤਨੀ ਨੂੰ ਸਾਰੀ ਗੱਲ ਦੱਸੀ ਤੇ ਕਿਹਾ ਵੀ ਅੱਜ ਤਾਂ ਕਮਾਲ ਹੋ ਗਈ, ਰੱਬ ਨੇ ਮੈਨੂੰ ਬਚਾ ਲਿਆ। ਪਤਨੀ ਨੇ ਰੱਬ ਦਾ ਸ਼ੁਕਰ ਅਦਾ ਕੀਤਾ ਤੇ ਕਿਹਾ ਵੀ ਤੁਸੀਂ ਸਵੇਰੇ ਕੰਮ ਤੇ ਜਾਇਓ ਤੇ ਜਾ ਕੇ ਆਪਣੀ ਜਗ੍ਹਾ ਚੁੱਪ ਕਰਕੇ ਬੈਠ ਜਾਇਓ, ਕਿਸੇ ਨਾਲ ਫਜ਼ੂਲ ਗੱਲ ਨਾ ਕਰਿਓ। ਜੇਕਰ ਰੱਬ ਨੇ ਸਾਡੀ ਰੋਜੀ ਦਾ ਪ੍ਰਬੰਧ ਚਲਾ ਦਿੱਤਾ ਨਾ, ਤਾਂ ਇਹਨੂੰ ਐਸੇ ਤਰ੍ਹਾਂ ਚੱਲਣ ਦਿਓ। ਕੁਝ ਦਿਨ ਬੀਤੇ। ਇੱਕ ਦਿਨ ਬਾਦਸ਼ਾਹ ਦੀ ਲੜਕੀ ਤੇ ਉਹਦੀਆਂ ਕੁਝ ਸਹੇਲੀਆਂ ਨਹਿਰ ਤੇ ਗਈਆਂ। ਉੱਥੇ ਉਹਨਾਂ ਨੇ ਮੂੰਹ ਧੋਤਾ ਤੇ ਪਾਣੀ ਪੀਤਾ। ਇਤਫਾਕ ਨਾਲ ਰਾਜਕੁਮਾਰੀ ਦੀ ਹੀਰੇ ਦੀ ਅੰਗੂਠੀ ਉੱਥੇ ਗੁੰਮ ਹੋ ਗਈ। ਰਾਜਕੁਮਾਰੀ ਦੀ ਹਿਫਾਜ਼ਤ ਲਈ ਤੈਨਾਤ ਸਿਪਾਹੀਆਂ ਵਿੱਚ ਸਲੀਮ ਵੀ ਸੀ। ਸਲੀਮ ਨੇ ਵੇਖਿਆ ਵੀ ਇੱਕ ਬਾਦਕ ਨੇ ਉਹ ਅੰਗੂਠੀ ਨਿਗਲ ਲਈ ਆ, ਪਰ ਉਹ ਕੁਝ ਬੋਲਿਆ ਨਹੀਂ। ਉਸਨੇ ਇੱਕ ਪੱਥਰ ਚੁੱਕਿਆ ਤੇ ਬਾਦਕ ਨੂੰ ਦੇ ਮਾਰਿਆ। ਉਸ ਦੀ ਲੱਤ ਤੇ ਜਾ ਲੱਗਿਆ ਤੇ ਉਹ ਲੰਗੜਾਈ ਤੇ ਪਾਣੀ ਵਿੱਚ ਚਲੀ ਗਈ ਤੇ ਹੋਰ ਬਤਕਾਂ ਦੇ ਨਾਲ ਜਾ ਕੇ ਮਿਲ ਗਈ। ਜਦੋਂ ਰਾਜਕੁਮਾਰੀ ਰੌਲੇ ਰੱਪੇ ਤੋਂ ਵਿਹਲੀ ਹੋਈ ਤਾਂ ਉਹਨੂੰ ਅਹਿਸਾਸ ਹੋਇਆ ਵੀ ਉਹਦੀ ਹੀਰੇ ਦੀ ਅੰਗੂਠੀ ਗੁੰਮ ਹੋ ਗਈ ਆ। ਜਦੋਂ ਬਾਦਸ਼ਾਹ ਨੂੰ ਇਹ ਗੱਲ ਪਤਾ ਲੱਗੀ ਤਾਂ ਉਹਨੇ ਵਜ਼ੀਰ ਨੂੰ ਕਿਹਾ ਵੀ ਜੋ ਨਵਾਂ ਅਕਲਮੰਦ ਆਦਮੀ ਰੱਖਿਆ ਨਾ, ਉਹਨੂੰ ਜਰਾ ਬੁਲਾਓ। ਵਜ਼ੀਰ ਨੇ ਸਲੀਮ ਨੂੰ ਬੁਲਾਇਆ ਤੇ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਕੀਤਾ।
ਬਾਦਸ਼ਾਹ ਨੇ ਕਿਹਾ ਵੀ ਮੇਰੀ ਧੀ ਦੀ ਹੀਰੇ ਦੀ ਅੰਗੂਠੀ ਗੁੰਮ ਹੋ ਗਈ ਆ, ਕੀ ਤੇਰੇ ਕੋਲ ਇਹਦਾ ਵੀ ਕੋਈ ਹੱਲ ਆ? ਤਾਂ ਸਲੀਮ ਨੇ ਕਿਹਾ, ਜੀ ਹਜ਼ੂਰ, ਮੇਰੀ ਇੱਕ ਬੇਨਤੀ ਆ ਵੀ ਨਹਿਰ ਤੋਂ ਸਾਰੀਆਂ ਬਤਕਾਂ ਜਿਹੜੀਆਂ ਉਹਨਾਂ ਨੂੰ ਮੰਗਾ ਲਿਆ ਜਾਵੇ। ਬਾਦਸ਼ਾਹ ਨੇ ਕਿਹਾ ਵੀ ਅੰਗੂਠੀ ਦਾ ਬਤਕਾਂ ਨਾਲ ਕੀ ਤਾਲੁਕ ਆ? ਸਲੀਮ ਨੇ ਬੇਨਤੀ ਕੀਤੀ, ਬਾਦਸ਼ਾਹ ਸਲਾਮਤ, ਤੁਸੀਂ ਹੁਕਮ ਦਿਓ। ਬਾਦਸ਼ਾਹ ਨੇ ਤੁਰੰਤ ਹੁਕਮ ਜਾਰੀ ਕੀਤਾ ਤੇ ਬਤਕਾਂ ਲਿਆਂਦੀਆਂ ਗਈਆਂ। ਸਲੀਮ ਨੇ ਸਾਰੀਆਂ ਬਤਕਾਂ ਵਿੱਚੋਂ ਉਸ ਬਤਕ ਨੂੰ ਵੇਖਿਆ ਜੋ ਲੰਗੜਾ ਰਹੀ ਸੀ। ਉਸਨੇ ਉਸ ਬਤਕ ਨੂੰ ਫੜ ਲਿਆ ਤੇ ਉਸ ਨੂੰ ਹਲਾਲ ਕਰਨ ਦਾ ਹੁਕਮ ਦਿੱਤਾ। ਸਲੀਮ ਦੀ ਗੱਲ ਸੁਣ ਕੇ ਬਾਦਸ਼ਾਹ ਬਹੁਤ ਹੈਰਾਨ ਹੋਇਆ ਵੀ ਇਹ ਕੀ ਕਰ ਰਿਹਾ ਵਾ। ਜਦੋਂ ਉਸ ਬਤਕ ਨੂੰ ਹਲਾਲ ਕੀਤਾ ਗਿਆ ਤਾਂ ਉਹਦੇ ਪੇਟ ਚੀਰਿਆ ਗਿਆ ਤਾਂ ਉਸ ਵਿੱਚੋਂ ਉਹ ਹੀਰੇ ਦੀ ਅੰਗੂਠੀ ਜਿਹੜੀ ਉਹ ਮਿਲ ਗਈ। ਬਾਦਸ਼ਾਹ ਨੇ ਸਲੀਮ ਨੂੰ ਆਪਣੇ ਕੋਲ ਬੁਲਾਇਆ ਤੇ ਉਹਨੂੰ ਸ਼ਾਬਾਸ਼ੀ ਦਿੱਤੀ ਤੇ ਉਸ ਦੀ ਤਨਖਾਹ 300 ਦਿਨਾਰ ਹੋਰ ਵਧਾ ਦਿੱਤੀ ਗਈ। ਫਿਰ ਸਲੀਮ ਨੇ ਦਿਲ ਵਿੱਚ ਸੋਚਿਆ ਕਿ ਦੂਜੀ ਤਰਕੀਬ ਵੀ ਲੱਗ ਗਈ। ਉਹਨੇ ਘਰ ਆ ਕੇ ਆਪਣੀ ਪਤਨੀ ਨੂੰ ਫਿਰ ਸਾਰਾ ਮਾਮਲਾ ਦੱਸਿਆ ਤੇ ਕਿਹਾ ਵੀ ਤਨਖਾਹ ਵੀ ਦੁੱਗਣੀ ਹੋ ਗਈ ਹੈ। ਪਤਨੀ ਨੇ ਕਿਹਾ ਵੀ ਇਹ ਸਭ ਰੱਬ ਨੇ ਕੀਤਾ ਵਾ ਤੇ ਅੱਗੇ ਵੀ ਰੱਬ ਦੀ ਕਿਰਪਾ ਨਾਲ ਬਿਹਤਰੀ ਹੋਵੇਗੀ। ਹੁਣ ਸਲੀਮ ਦਾ ਗੁਜ਼ਾਰਾ ਚੰਗੀ ਤਰ੍ਹਾਂ ਹੁੰਦਾ ਰਿਹਾ, ਪਰ ਉਹਦੇ ਦਿਲ ਵਿੱਚ ਇਹ ਇੱਕ ਡਰ ਹਮੇਸ਼ਾ ਰਹਿੰਦਾ ਸੀ ਵੀ ਕਦੇ ਕੋਈ ਐਸੀ ਘਟਨਾ ਨਾ ਵਾਪਰ ਜਾਵੇ ਜਿਸ ਨਾਲ ਇਹ ਹਕੀਕਤ ਖੁੱਲ੍ਹ ਜਾਵੇ ਕਿ ਉਹ ਅਨਪੜ੍ਹ ਆ ਤੇ ਸਿਰਫ ਕਿਸਮਤ ਦੇ ਸਹਾਰੇ ਮਹਿਲ ਵਿੱਚ ਇਸ ਅਹੁਦੇ ਤੇ ਕਾਇਮ ਆ। ਕੁਝ ਸਮਾਂ ਲੰਘਿਆ ਤੇ ਅਚਾਨਕ ਬਾਦਸ਼ਾਹ ਦੇ ਸ਼ਾਹੀ ਖਜ਼ਾਨੇ ਨੂੰ ਕੁਝ ਚੋਰਾਂ ਨੇ ਮਿਲ ਕੇ ਚੋਰੀ ਕਰ ਲਿਆ। ਪੂਰੇ ਰਾਜ ਵਿੱਚ ਇਹ ਗੱਲ ਫੈਲ ਗਈ ਕਿ ਸ਼ਾਹੀ ਖਜ਼ਾਨਾ ਚੋਰੀ ਹੋ ਗਿਆ। ਬਾਦਸ਼ਾਹ ਬਹੁਤ ਹੈਰਾਨ ਤੇ ਪਰੇਸ਼ਾਨ ਸੀ। ਉਸਨੇ ਵਜ਼ੀਰ ਨੂੰ ਕਿਹਾ ਕਿ ਸਲੀਮ ਨੂੰ ਬੁਲਾਓ ਤੇ ਉਹਨੂੰ ਪੁੱਛੋ ਵੀ ਤੇਰੇ ਕੋਲ ਇਸ ਮੁੱਦੇ ਦਾ ਕੋਈ ਹੱਲ ਹੈਗਾ। ਸਲੀਮ ਨੂੰ ਦਰਬਾਰ ਵਿੱਚ ਹਾਜ਼ਰ ਕੀਤਾ ਗਿਆ। ਉਸ ਤੋਂ ਇਸ ਮੁੱਦੇ ਦਾ ਹੱਲ ਪੁੱਛਿਆ ਗਿਆ। ਉਹ ਇਹ ਗੱਲ ਸੁਣ ਕੇ ਬਹੁਤ ਪਰੇਸ਼ਾਨ ਹੋ ਗਿਆ ਵੀ ਹੁਣ ਉਹ ਚੋਰਾਂ ਨੂੰ ਕਿਵੇਂ ਲੱਭੇਗਾ। ਸਲੀਮ ਨੇ ਕਿਹਾ, ਬਾਦਸ਼ਾਹ, ਹੱਲ ਤਾਂ ਹੈ, ਪਰ ਮੈਨੂੰ 8 ਦਿਨ ਚਾਹੀਦੇ ਆ। ਬਾਦਸ਼ਾਹ ਨੂੰ ਉਹਦੇ ਉੱਪਰ ਭਰੋਸਾ ਸੀ। ਉਸਨੇ ਉਸ ਨੂੰ 8 ਦਿਨ ਦਾ ਸਮਾਂ ਦੇ ਦਿੱਤਾ। ਹੁਣ ਸਲੀਮ ਘਰ ਆਇਆ ਤੇ ਸੋਚਣ ਲੱਗ ਪਿਆ ਵੀ ਹੁਣ ਤੱਕ ਤਾਂ ਰੱਬ ਦੀ ਕਿਰਪਾ ਨਾਲ 2 ਵਾਰੀ ਤਰਕੀਬ ਲੱਗ ਗਈ, ਹੁਣ ਇਸ ਵਾਰੀ ਕੀ ਕਰਾਂ? ਇਹੀ ਸੋਚ ਵਿਚਾਰ ਵਿੱਚ ਸਲੀਮ ਦੇ 7 ਦਿਨ ਐਉਂ ਹੀ ਲੰਘ ਗਏ। ਫਿਰ ਉਹ ਇੱਕ ਰਾਤ ਉਸ ਬੈਠਾ ਸੋਚ ਰਿਹਾ ਸੀ ਵੀ ਹੁਣ ਕੀ ਕਰਾਂ ਤੇ ਰੱਬ ਦੇ ਅੱਗੇ ਦੁਆ ਕਰ ਰਿਹਾ ਸੀ ਵੀ ਕੋਈ ਛੁਟਕਾਰਾ ਮਿਲ ਜਾਵੇ। ਇੱਧਰ ਦੂਜੇ ਪਾਸੇ ਜਿਨ੍ਹਾਂ ਚੋਰਾਂ ਨੇ ਮਹਿਲ ਦੇ ਖਜ਼ਾਨੇ ਨੂੰ ਚੋਰੀ ਕੀਤਾ ਸੀ, ਉਹਨਾਂ ਨੂੰ ਇਹ ਗੱਲ ਪਤਾ ਲੱਗ ਗਈ ਸੀ ਕਿ ਬਾਦਸ਼ਾਹ ਦੇ ਸਭ ਤੋਂ ਅਕਲਮੰਦ ਸ਼ਖਸ ਸਲੀਮ ਨੇ 8 ਦਿਨ ਦਾ ਸਮਾਂ ਮੰਗਿਆ ਹੈ ਤੇ ਕੱਲ੍ਹ ਨੂੰ ਉਹ ਆਪਣਾ ਫੈਸਲਾ ਸੁਣਾਵੇਗਾ। ਉਹ ਚੋਰ ਜਿਨ੍ਹਾਂ ਨੇ ਸ਼ਾਹੀ ਖਜ਼ਾਨਾ ਚੋਰੀ ਕੀਤਾ ਸੀ, ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਜੇਕਰ ਉਹਨੇ ਸਾਨੂੰ ਗ੍ਰਿਫਤਾਰ ਕਰਵਾ ਦਿੱਤਾ ਤਾਂ ਸਾਡੀ ਤਾਂ ਦੁਨੀਆ ਹੀ ਖਤਮ ਹੋ ਜਾਵੇਗੀ।
ਬਾਦਸ਼ਾਹ ਸਾਨੂੰ ਭਿਆਨਕ ਸਜ਼ਾ ਦੇਵੇਗਾ। ਇਸ ਲਈ ਉਹਨਾਂ ਨੇ ਫੈਸਲਾ ਕੀਤਾ ਵੀ ਆਓ ਸਲੀਮ ਦੇ ਕੋਲ ਚੱਲਦੇ ਹਾਂ, ਸ਼ਾਇਦ ਉਹਦੇ ਕੋਲ ਕੋਈ ਹੱਲ ਹੋਵੇ। ਹੁਣ ਜਿਵੇਂ ਹੀ ਸਾਰੇ ਚੋਰ ਸਲੀਮ ਦੇ ਘਰ ਦੇ ਨੇੜੇ ਪਹੁੰਚੇ ਤਾਂ ਇੱਕ ਚੋਰ ਦੀ ਜੁੱਤੀ ਟੁੱਟ ਗਈ ਤੇ ਉਹ ਪਿੱਛੇ ਰਹਿ ਗਿਆ। ਬਾਕੀ ਦੇ ਚੋਰ ਜਿਵੇਂ ਹੀ ਸਲੀਮ ਦੇ ਘਰ ਦੇ ਦਰਵਾਜ਼ੇ ਦੇ ਕੋਲ ਪਹੁੰਚੇ ਤਾਂ ਅੰਦਰੋਂ ਆਵਾਜ਼ ਆਈ, 7 ਪੂਰੇ ਹੋ ਗਏ ਨੇ, ਇੱਕ ਬਾਕੀ ਰਹਿ ਗਿਆ ਏ। ਇਤਫਾਕ ਨਾਲ ਇਹ ਹੋਇਆ ਕਿ ਉਹਨਾਂ ਚੋਰਾਂ ਦੀ ਗਿਣਤੀ 8 ਹੀ ਸੀ। ਚੋਰਾਂ ਨੇ ਜਦੋਂ ਇਹ ਗੱਲ ਸੁਣੀ ਤਾਂ ਉਹ ਹੈਰਾਨ ਰਹਿ ਗਏ ਤੇ ਕਹਿਣ ਲੱਗੇ ਵੀ ਇਹਨੂੰ ਤਾਂ ਸੱਚਮੁੱਚ ਹੀ ਪਤਾ ਲੱਗ ਗਿਆ ਕਿ ਅਸੀਂ 8 ਹੀ ਹਾਂ ਚੋਰ ਹੈਗੇ ਹਾਂ, ਕਿਉਂਕਿ 7 ਅਸੀਂ ਇੱਥੇ ਹਾਂ ਤੇ 8ਵਾਂ ਜਿਹਦੀ ਜੁੱਤੀ ਟੁੱਟ ਗਈ ਹੈ ਉਹ ਪਿੱਛੇ ਰਹਿ ਗਿਆ ਵਾ। ਜੋ ਅਸੀਂ ਸੋਚ ਰਹੇ ਸੀ ਉਹ ਗੱਲ ਠੀਕ ਆ, ਇਹ ਬੰਦਾ ਵਾਕਿਆ ਹੀ ਬਹੁਤ ਅਕਲਮੰਦ ਆ। ਉਹਨਾਂ ਵਿੱਚੋਂ ਇੱਕ ਨੇ ਕਿਹਾ ਕਿ ਅੱਠਵੇਂ ਨੂੰ ਜਲਦੀ ਬੁਲਾਓ ਤੇ ਅੰਦਰ ਜਾ ਕੇ ਇਹਦਾ ਮਿੰਨਤ ਤਰਲਾ ਕਰੀਏ ਕਿ ਸਾਨੂੰ ਕਿਸੇ ਤਰੀਕੇ ਨਾਲ ਬਚਾ ਲਵੇ। ਹੁਣ ਇੱਧਰ ਸਲੀਮ ਤਾਂ ਦਿਨਾਂ ਦੀ ਗੱਲ ਕਰ ਰਿਹਾ ਸੀ ਕਿ 7 ਦਿਨ ਲੰਘ ਗਏ ਤੇ ਇੱਕ ਹੀ ਬਾਕੀ ਰਹਿ ਗਿਆ। ਚੋਰਾਂ ਨੂੰ ਲੱਗਿਆ ਵੀ ਇਹ ਸਾਨੂੰ ਕਹਿ ਰਿਹਾ ਵਾ। ਇਹ ਅੱਠੇ ਚੋਰ ਸਲੀਮ ਦੇ ਪੈਰਾਂ ਵਿੱਚ ਜਾ ਡਿੱਗੇ ਤੇ ਕਹਿਣ ਲੱਗੇ ਵੀ ਇਹ ਖਜ਼ਾਨਾ ਅਸੀਂ ਚੋਰੀ ਕੀਤਾ ਸੀ। ਸਲੀਮ ਨੇ ਉੱਪਰ ਵੱਲ ਨਿਗਾਹ ਉਠਾਈ ਤੇ ਦਿਲ ਹੀ ਦਿਲ ਵਿੱਚ ਉਸ ਰੱਬ ਦਾ ਸ਼ੁਕਰ ਅਦਾ ਕੀਤਾ। ਚੋਰਾਂ ਨੇ ਕਿਹਾ ਵੀ ਸਾਨੂੰ ਕਿਸੇ ਤਰੀਕੇ ਨਾਲ ਬਾਦਸ਼ਾਹ ਦੇ ਕਹਿਰ ਤੋਂ ਬਚਾ ਲਓ, ਭਾਵੇਂ ਇਹ ਖਜ਼ਾਨਾ ਵੀ ਤੁਸੀਂ ਰੱਖ ਲਓ। ਸਲੀਮ ਨੇ ਕਿਹਾ, ਇਸ ਤਰ੍ਹਾਂ ਕਰੋ, ਖਜ਼ਾਨੇ ਨੂੰ ਕਿਤੇ ਦਫਨ ਕਰ ਦਿਓ ਤੇ ਤੁਸੀਂ ਸਵੇਰੇ ਬਾਦਸ਼ਾਹ ਦੇ ਦਰਬਾਰ ਵਿੱਚ ਜਾਓ ਤੇ ਜੋ ਮੈਂ ਕਹਾਂ ਉਹੀ ਕਰਨਾ। ਉਸ ਨੇ ਉਹਨਾਂ ਨੂੰ ਕੁਝ ਹੋਰ ਗੱਲਾਂ ਵੀ ਦੱਸੀਆਂ। ਹੁਣ ਸਵੇਰੇ ਸਲੀਮ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋਇਆ। ਉਸਨੇ ਕਿਹਾ, ਬਾਦਸ਼ਾਹ ਸਲਾਮਤ, ਖਜ਼ਾਨਾ ਮਿਲ ਗਿਆ, ਪਰ ਉਸ ਨੂੰ ਲਿਆਉਣ ਲਈ ਮੈਨੂੰ 8 ਮਜ਼ਦੂਰ ਚਾਹੀਦੇ ਨੇ। ਬਾਦਸ਼ਾਹ ਨੇ ਪੁੱਛਿਆ, ਜਿਨ੍ਹਾਂ ਨੇ ਖਜ਼ਾਨਾ ਚੋਰੀ ਕੀਤਾ ਉਹ ਚੋਰ ਕਿੱਥੇ ਨੇ? ਸਲੀਮ ਨੇ ਕਿਹਾ, ਬਾਦਸ਼ਾਹ ਸਲਾਮਤ, ਪਹਿਲਾਂ ਖਜ਼ਾਨਾ ਤਾਂ ਹਾਸਲ ਕਰੀਏ, ਚੋਰਾਂ ਦੀ ਗੱਲ ਬਾਅਦ ਵਿੱਚ ਕਰਾਂਗੇ। ਬਾਦਸ਼ਾਹ ਇਸ ਗੱਲ ਤੋਂ ਰਾਜੀ ਹੋ ਗਿਆ। ਫਿਰ ਉਹੀ ਅੱਠੇ ਚੋਰ ਮਜ਼ਦੂਰਾਂ ਦੇ ਰੂਪ ਵਿੱਚ ਬਾਦਸ਼ਾਹ ਦੇ ਸਾਹਮਣੇ ਹਾਜ਼ਰ ਹੋਏ ਤੇ ਕਹਿਣ ਲੱਗੇ ਵੀ ਅਸੀਂ ਮਜ਼ਦੂਰੀ ਕਰਾਂਗੇ ਤੇ ਖਜ਼ਾਨਾ ਲੈ ਕੇ ਆਵਾਂਗੇ। ਸਲੀਮ ਨੇ ਬਾਦਸ਼ਾਹ ਨੂੰ ਕਿਹਾ ਕਿ ਇਹਨਾਂ ਸਾਰੇ ਮਜ਼ਦੂਰਾਂ ਨੂੰ 200 ਦਿਨਾਰ ਦਿਹਾੜੀ ਦੇਣੀ ਪਵੇਗੀ। ਬਾਦਸ਼ਾਹ ਇਸ ਗੱਲ ਤੇ ਵੀ ਰਾਜੀ ਹੋ ਗਿਆ। ਹੁਣ ਉਹ ਅੱਠੇ ਚੋਰ ਸਲੀਮ ਦੇ ਨਾਲ ਗਏ ਤੇ ਖਜ਼ਾਨਾ ਲਿਆ ਕੇ ਬਾਦਸ਼ਾਹ ਦੇ ਦਰਬਾਰ ਵਿੱਚ ਪੇਸ਼ ਕਰ ਦਿੱਤਾ। ਸਾਰੇ ਦਾ ਸਾਰਾ ਖਜ਼ਾਨਾ ਵੇਖ ਕੇ ਬਾਦਸ਼ਾਹ ਤੇ ਬਹੁਤ ਖੁਸ਼ ਹੋਇਆ। ਉਸਨੇ ਮਜ਼ਦੂਰਾਂ ਨੂੰ 200 ਦਿਨਾਰ ਦੀ ਥਾਂ ਤੇ ਦੁੱਗਣੀ ਜਿਹੜੀ ਰਕਮ ਸੀ ਉਹ ਦੇ ਦਿੱਤੀ ਤੇ ਸਲੀਮ ਨੂੰ ਕੋਲ ਬੁਲਾ ਕੇ ਸ਼ਾਬਾਸ਼ੀ ਦਿੱਤੀ। ਬਾਦਸ਼ਾਹ ਨੇ ਸਲੀਮ ਨੂੰ ਕਿਹਾ, ਜਿੰਨਾ ਖਜ਼ਾਨਾ ਲੈਣਾ ਚਾਹੋ ਲੈ ਲਵੋ। ਸਲੀਮ ਨੇ ਕੁਝ ਸੋਨੇ ਦੀਆਂ ਅਸ਼ਰਫੀਆਂ ਲਈਆਂ ਤੇ ਘਰ ਚਲਾ ਗਿਆ। ਘਰ ਆ ਕੇ ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਹੁਣ ਮੇਰੀ ਗੱਲ ਮੰਨ ਲੈ, ਚੁੱਪਚਾਪ ਇੱਥੋਂ ਨਿਕਲ ਜਾਣਾ ਚਾਹੀਦਾ। ਕਿਤੇ ਬਾਦਸ਼ਾਹ ਨੂੰ ਇਹ ਪਤਾ ਨਾ ਲੱਗ ਜਾਵੇ ਕਿ ਮੈਂ ਪੜ੍ਹਿਆ ਲਿਖਿਆ ਨਹੀਂ ਆ ਤੇ ਅੱਜ ਤੱਕ ਜੋ ਵੀ ਹੋਇਆ ਉਹ ਸਿਰਫ ਕਿਸਮਤ ਨਾਲ ਹੋਇਆ, ਤੇ ਇਸ ਤੋਂ ਉਲਟੀ ਵੀ ਮੈਨੂੰ ਸਜ਼ਾ ਮਿਲ ਜਾਵੇ ਜੇ ਪਤਾ ਲੱਗ ਗਿਆ।
ਪਤਨੀ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਸਲੀਮ ਨਾ ਮੰਨਿਆ। ਉਹ ਰਾਤੋਂ ਰਾਤ ਉੱਥੋਂ ਨਿਕਲ ਗਿਆ ਤੇ ਰਾਹ ਵਿੱਚ ਉਹਨਾਂ ਨੂੰ ਇੱਕ ਆਦਮੀ ਮਿਲਿਆ। ਉਸਨੇ ਉਹਨਾਂ ਤੋਂ ਪੁੱਛਿਆ, ਤੁਸੀਂ ਕਿੱਥੇ ਜਾ ਰਹੇ ਹੋ? ਸਲੀਮ ਦੇ ਮੂੰਹੋਂ ਨਿਕਲ ਗਿਆ ਕਿ ਮੈਂ ਸ਼ਹਿਰ ਛੱਡ ਕੇ ਜਾ ਰਿਹਾ। ਉਸ ਸ਼ਖਸ ਨੇ ਤੁਰੰਤ ਇਹ ਗੱਲ ਬਾਦਸ਼ਾਹ ਤੱਕ ਪਹੁੰਚਾ ਦਿੱਤੀ। ਬਾਦਸ਼ਾਹ ਨੇ ਉਹਦੇ ਪਿੱਛੇ ਸਿਪਾਹੀ ਭੇਜੇ ਤੇ ਉਹ ਸਲੀਮ ਨੂੰ ਫੜ ਕੇ ਮਹਿਲ ਵਿੱਚ ਲੈ ਆਏ। ਬਾਦਸ਼ਾਹ ਨੇ ਹੈਰਾਨੀ ਨਾਲ ਪੁੱਛਿਆ, ਤੂੰ ਕਿੱਥੇ ਜਾ ਰਿਹਾ ਹੈ? ਤੂੰ ਤਾਂ ਮੇਰਾ ਖਾਸ ਆਦਮੀ ਹੈ। ਤੇ ਹੁਣ ਸਲੀਮ ਨੇ ਕਹਿ ਹੀ ਦਿੱਤਾ, ਬਾਦਸ਼ਾਹ ਸਲਾਮਤ, ਸੱਚ ਦੱਸਾਂ, ਦਰਅਸਲ ਚੋਂ ਇਹ ਵੇ ਮੈਂ ਕਿ ਪੜ੍ਹਿਆ ਲਿਖਿਆ ਨਹੀਂ ਆ। ਜਿੰਨੀ ਵਾਰੀ ਵੀ ਤੁਸੀਂ ਮੈਨੂੰ ਕੋਈ ਹੁਕਮ ਦਿੱਤਾ ਵਾ, ਹਰ ਵਾਰ ਰੱਬ ਨੇ ਮੈਨੂੰ ਬਚਾ ਲਿਆ, ਕੋਈ ਨਾ ਕੋਈ ਜੁਗਾੜ ਲੱਗ ਗਿਆ ਤੇ ਕੰਮ ਚੱਲਦਾ ਰਿਹਾ। ਫਿਰ ਉਸਨੇ ਸਾਰੀ ਗੱਲ ਬਾਦਸ਼ਾਹ ਨੂੰ ਦੱਸੀ ਕਿ ਅਸਲ ਵਿੱਚ ਮਾਂ ਦੀ ਸੇਵਾ ਵਿੱਚ ਉਹਨੇ ਹੁਣ ਤੱਕ ਆਪਣੀ ਜ਼ਿੰਦਗੀ ਲੰਘਾ ਦਿੱਤੀ, ਉਹਨੇ ਦੁਨਿਆਵੀ ਕੋਈ ਹੁਨਰ ਹੀ ਨਹੀਂ ਸਿੱਖਿਆ। ਬਾਦਸ਼ਾਹ ਨੇ ਸਲੀਮ ਦੀ ਗੱਲ ਸੁਣ ਕੇ ਕਿਹਾ, ਕੋਈ ਗੱਲ ਨਹੀਂ, ਆਖਰ ਤੂੰ ਸੱਚ ਤਾਂ ਦੱਸਿਆ। ਜਿਵੇਂ ਵੀ ਹੋਇਆ ਤੂੰ ਮੈਨੂੰ ਸ਼ਾਹੀ ਖਜ਼ਾਨਾ ਵਾਪਸ ਕਰਵਾ ਦਿੱਤਾ, ਮੇਰੇ ਲਈ ਇਹੀ ਬਹੁਤ ਆ। ਤੇਰੀ ਕਿਸਮਤ ਤੇਰਾ ਸਾਥ ਦੇ ਰਹੀ ਹੈ। ਤੂੰ ਹੁਣ ਕੰਮ ਕਰੇ ਜਾਂ ਨਾ ਕਰੇ, ਇਹ ਮੇਰਾ ਫੈਸਲਾ ਕਿ ਤੈਨੂੰ ਸਾਰੀ ਉਮਰ ਤਨਖਾਹ ਮਿਲਦੀ ਰਹੇਗੀ ਤੇ ਤੂੰ ਉਮਰ ਭਰ ਮੇਰੇ ਦਰਬਾਰ ਵਿੱਚ ਐਸੇ ਅਹੁਦੇ ਤੇ ਕਾਇਮ ਰਹੇਗਾ। ਇਸ ਤਰ੍ਹਾਂ ਸਲੀਮ ਤੇ ਉਸ ਦੀ ਪਤਨੀ ਉਸੇ ਸ਼ਹਿਰ ਵਿੱਚ ਰਹਿਣ ਲੱਗੇ। ਇਹ ਕਹਾਣੀ ਸਾਨੂੰ ਇਹ ਸਬਕ ਦਿੰਦੀ ਆ ਕਿ ਰੋਜੀ ਰੋਟੀ ਦਾ ਮਾਲਕ ਸਿਰਫ ਰੱਬ ਹੈ। ਰੋਜੀ ਹਰ ਹਾਲਤ ਵਿੱਚ ਉਹਦੇ ਤੱਕ ਪਹੁੰਚਦੀ ਏ ਜਿਹਦੇ ਲਈ ਚੁਣੀ ਗਈ ਹੋਵੇ। ਮਾਂ ਦੀ ਸੇਵਾ ਕਰਨ ਕਰਕੇ ਸਲੀਮ ਦੀ ਹਰ ਮੁਸ਼ਕਲ ਆਸਾਨ ਹੁੰਦੀ ਗਈ। ਜਿੱਥੇ ਉਹ ਆਪਣੇ ਭਰਾਵਾਂ ਦੀ ਮਿਹਰਬਾਨੀ ਤੇ ਜਿਉਂਦਾ ਸੀ ਨਾ, ਉੱਥੇ ਮਾਂ ਦੀ ਸੇਵਾ ਨੇ ਉਹਨੂੰ ਉਸੇ ਮਹਿਲ ਵਿੱਚ ਇੱਕ ਵੱਡੇ ਅਹੁਦੇ ਤੇ ਲਗਾ ਦਿੱਤਾ। ਇਸ ਕਹਾਣੀ ਵਿੱਚੋਂ ਸਿੱਖਿਆ ਮਿਲਦੀ ਏ ਕਿ ਮਾਂ ਦੀ ਸੇਵਾ ਸਭ ਤੋਂ ਵੱਡਾ ਕਰਮ ਹੈ। ਜਦੋਂ ਅਸੀਂ ਆਪਣੇ ਮਾਪਿਆਂ ਦੀ ਖੁਸ਼ੀ ਤੇ ਆਰਾਮ ਲਈ ਸਮਰਪਿਤ ਹੋ ਜਾਂਦੇ ਹਾਂ ਨਾ, ਸਾਡੇ ਲਈ ਰੱਬ ਦੇ ਦਰਵਾਜ਼ੇ ਹਮੇਸ਼ਾ ਖੁੱਲੇ ਰਹਿੰਦੇ ਨੇ। ਸਾਨੂੰ ਇਹ ਵੀ ਸਿੱਖਣ ਨੂੰ ਮਿਲਦਾ ਕਿ ਸੱਚਾ ਦਿਲ ਤੇ ਭਰੋਸੇ ਨਾਲ ਕੀਤੇ ਗਏ ਕੰਮ ਹੀ ਸਾਡੇ ਜੀਵਨ ਦੀ ਸਫਲਤਾ ਦਾ ਰਾਜ ਹੁੰਦੇ ਨੇ। ਰੋਜੀ ਦਾ ਮਾਲਕ ਉਹ ਰੱਬ ਹੈ ਤੇ ਸਿਰਫ ਉਹਦੀ ਮਰਜ਼ੀ ਨਾਲ ਹੀ ਸਾਡੀ ਜ਼ਿੰਦਗੀ ਦੀ ਦਿਸ਼ਾ ਤੈਅ ਹੁੰਦੀ ਹੈ। ਸਾਡੇ ਕਰਮਾਂ ਦੇ ਸਦਕਾ ਹੀ ਅਸੀਂ ਆਪਣੇ ਭਵਿੱਖ ਨੂੰ ਸੁਧਾਰ ਸਕਦੇ ਹਾਂ। ਕਹਾਣੀ ਇਹ ਵੀ ਦੱਸਦੀ ਏ ਕਿ ਹਰੇਕ ਕਠਿਨਾਈ ਦੇ ਪਿੱਛੇ ਰੱਬ ਦਾ ਉਦੇਸ਼ ਹੁੰਦਾ ਏ। ਧੀਰਜ ਰੱਖਣ ਵਾਲੇ ਨੂੰ ਹਮੇਸ਼ਾ ਫਲ ਮਿਲਦਾ ਏ ਤੇ ਜਦੋਂ ਜੀਵਨ ਸਾਨੂੰ ਪਰੇਸ਼ਾਨੀਆਂ ਦੇ ਆਗੋਸ਼ ਵਿੱਚ ਸੁੱਟ ਦਿੰਦਾ ਏ, ਤਾਂ ਉਸ ਸਮੇਂ ਸਾਡੇ ਕਰਮ ਤੇ ਸਾਡਾ ਵਿਸ਼ਵਾਸ ਹੀ ਸਾਡੀ ਸੱਚੀ ਪਛਾਣ ਬਣਾਉਂਦੇ ਨੇ। ਇਹ ਕਹਾਣੀ ਸਾਨੂੰ ਇਹ ਵੀ ਸਿਖਾਉਂਦੀ ਏ ਕਿ ਹਰੇਕ ਰੁਕਾਵਟ ਸਿਰਫ ਇੱਕ ਨਵਾਂ ਮੌਕਾ ਏ, ਜਿਹੜਾ ਸਾਨੂੰ ਆਪਣੀ ਅਸਲ ਯੋਗਤਾ ਨੂੰ ਸਾਹਮਣੇ ਲਿਆਉਣ ਦਾ ਮੌਕਾ ਦਿੰਦੀ ਏ। ਮਾਂ ਦੀ ਸੇਵਾ, ਸੱਚੇ ਦਿਲ ਨਾਲ ਕੀਤੇ ਗਏ ਕਰਮ ਤੇ ਭਰੋਸੇ ਦੇ ਨਾਲ ਅਸੀਂ ਦੁਨੀਆ ਦੇ ਸਾਰੇ ਸੰਕਟਾਂ ਤੋਂ ਬਚ ਸਕਦੇ ਹਾਂ। ਰੱਬ ਉਹਨਾਂ ਦਾ ਸਾਥ ਦਿੰਦਾ ਜੋ ਆਪਣੇ ਕਿਰਦਾਰ ਤੇ ਸੰਘਰਸ਼ ਨੂੰ ਆਪਣੀ ਤਾਕਤ ਬਣਾਉਂਦੇ ਨੇ। ਇਸ ਕਹਾਣੀ ਨੇ ਸਾਡੇ ਦਿਲ ਵਿੱਚ ਇੱਕ ਗੂੰਜ ਛੱਡੀ ਏ ਕਿ ਮਾਪਿਆਂ ਦੀ ਖੁਸ਼ੀ ਤੇ ਦੁਆਵਾਂ ਦੇ ਬਗੈਰ ਸਫਲਤਾ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਮੈਨੂੰ ਉਮੀਦ ਹੈ ਕਿ ਇਸ ਕਹਾਣੀ ਵਿੱਚ ਤੁਹਾਨੂੰ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਸੋ ਮੈਂ ਐਸੇ ਤਰ੍ਹਾਂ ਦੇ ਕੰਮ ਦੀਆਂ ਕਿੱਸੇ ਕਹਾਣੀਆਂ ਲੈ ਕੇ ਆਉਂਦੀ ਰਵਾਂਗੀ। ਜੁੜੇ ਰਹੋ ਤੁਸੀਂ Punjabi Story Teshan ਦੇ ਨਾਲ। ਬਹੁਤ ਬਹੁਤ ਸ਼ੁਕਰੀਆ ਜੀ।